ਅਨੰਦਪੁਰ ਸਾਹਿਬ ਦੇ ਵਾਸੀ, ਅਨੰਦਪੁਰ ਸਾਹਿਬ ਦੇ ਵਾਸੀ, ਕੁਦਰਤ ਕੇ ਦੀ ਰਜਾਈ। ਨਾਲ ਪੋਤਰੇ ਮੇਰੇ ਨੇ ਦਸ਼ਮੇਸ਼ ਦੀ ਮਾਈ, ਨਾਲ ਪੋਤਰੇ ਮੇਰੇ ਨੇ ਦਸ਼ਮੇਸ਼ ਦੀ ਮਾਈ। ਮਾਂ ਗੁਜਰੀ ਨੇ ਹਾਲ ਸੁਣਾਇਆ, ਲਾਟ ਦੀਵੇ ਦੀ ਦੇਖ ਕੇ ਬੂਹਾ ਖੜਕਾਇਆ। ਤਾਰੀ ਮਾਂ ਗੁਜਰੀ ਨੇ ਹਾਲ ਸੁਣਾਇਆ, ਲਾਟ ਦੀਵੇ ਦੀ ਦੇਖ ਕੇ ਬੂਹਾ ਖੜਕਾਇਆ। ਹੱਡ ਚੀਰਵੀਂ ਠੰਡ ਵਿੱਚ, ਹੱਡ ਚੀਰਵੀਂ ਠੰਡ ਵਿੱਚ ਭਰ ਕੇ ਦੋਵੇਂ ਭਾਈ, ਨਾਲ ਪੋਤਰੇ ਮੇਰੇ ਮੈਂ ਦਸ਼ਮੇਸ਼ ਦੀ ਮਾਈ, ਨਾਲ ਪੋਤਰੇ ਮੇਰੇ ਗੁਰੂ ਗੋਬਿੰਦ ਦੀ ਮਾਈ।
ਸਰਸਾ ਭਰ ਕੇ ਆ ਗਿਆ, ਕੋਈ ਪੇਸ਼ ਨਾ ਚੱਲੀ। ਜ਼ੋਰਾਵਰ ਤੇ ਫਤਿਹ ਸਿੰਘ ਨਾਲ ਰਹਿ ਗਈ ਕੱਲੀ। ਸਰਸਾ ਭਰ ਕੇ ਆ ਗਿਆ, ਕੋਈ ਪੇਸ਼ ਨਾ ਚੱਲੀ। ਜ਼ੋਰਾਵਰ ਤੇ ਫਤਿਹ ਸਿੰਘ ਨਾਲ ਰਹਿ ਗਈ ਕੱਲੀ। ਉਹ ਹਫੜਾ ਦਫੜੀ ਮੱਚ ਗਈ, ਹਫੜਾ ਦਫੜੀ ਮੱਚ ਗਈ, ਕੁਝ ਸਮਝ ਨਾ ਆਈ। ਨਾਲ ਪੋਤਰੇ ਮੇਰੇ ਮੈਂ ਦਸ਼ਮੇਸ਼ ਦੀ ਜਾਈ, ਨਾਲ ਪੋਤਰੇ ਮੇਰੇ ਮੈਂ ਦਸ਼ਮੇਸ਼ ਦੀ ਜਾਈ।
ਸਤਿ ਸ੍ਰੀ ਅਕਾਲ ਜੀ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਸ੍ਰੀ ਹਰਿਗੋਬਿੰਦ ਸਾਹਿਬ ਸ਼ੋਸ਼ਲ ਐਂਡ ਵੈਲਫੇਅਰ ਸੋਸਾਇਟੀ ਨਸਰਾਲੀ ਨੇੜੇ ਮੰਡੀ ਗੋਬਿੰਦਗੜ੍ਹ ਦੇ ਨੌਜਵਾਨਾਂ ਵੱਲੋਂ ਅ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦੀ ਦੇ ਯਾਦ ਦੇ ਵਿੱਚ ਠੰਡੇ ਬੁਰਜ ਦੇ ਨੇੜੇ ਹਰ ਸਾਲ ਲੰਗਰ ਲਾਇਆ ਜਾਂਦਾ ਹੈ, ਜਿੱਥੇ ਇੱਥੇ ਨੌਜਵਾਨਾਂ ਵੱਲੋਂ ਗੁਰੂ ਦੇ ਸ਼ਬਦ ਦਾ ਜਾਪ ਵੀ ਕੀਤਾ ਜਾਂਦਾ, ਉੱਤੇ ਨਾਲ ਦੀ ਨਾਲ ਲੰਗਰ ਵਰਤਾਇਆ ਵੀ ਜਾਂਦਾ ਹੈ। ਸੋ ਇਹ ਸੇਵਾ ਕਰਦੇ ਨੌਜਵਾਨਾਂ ਨੂੰ ਤੁਸੀਂ ਦੇਖ ਰਹੇ ਹੋ ਤੇ ਨੌਜਵਾਨ ਨਿਸ਼ਕਾਮ ਤੌਰ ਤੇ ਸੇਵਾ ਕਰਦੇ ਹਨ। ਪਿੰਡ ਨਸਰਾਲੀ ਨੇੜੇ ਮੰਡੀ ਗੋਬਿੰਦਗੜ੍ਹ ਦੇ ਦੀ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਇਹਨਾਂ ਨੌਜਵਾਨਾਂ ਵੱਲੋਂ ਇੱਥੇ ਲੰਗਰ ਲਾਇਆ ਜਾਂਦਾ ਹੈ। ਸੋ ਇਹ ਤਸਵੀਰਾਂ ਤੁਸੀਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦੀ ਦੇ ਯਾਦ ਦੇ ਵਿੱਚ ਸ੍ਰੀ ਹਰਿਗੋਬਿੰਦ ਸਾਹਿਬ ਸ਼ੋਸ਼ਲ ਐਂਡ ਵੈਲਫੇਅਰ ਸੋਸਾਇਟੀ ਵੱਲੋਂ ਅ, ਲੰਗਰ ਲਾਇਆ ਜਾਂਦਾ ਹੈ। ਇਸੇ ਨਸਰਾਲੀ ਨੇੜੇ ਮੰਡੀ ਗੋਬਿੰਦਗੜ੍ਹ ਦੇ ਨੌਜਵਾਨ ਹਨ ਜੋ ਅ, ਇੱਥੇ ਲੰਗਰ ਲਾਉਂਦੇ ਹਨ ਤੇ ਵਿਸ਼ੇਸ਼ ਗੱਲ ਇਹ ਹੈ ਕਿ ਇਹਨਾਂ ਨੌਜਵਾਨਾਂ ਵੱਲੋਂ ਕੋਈ ਵੀ ਲੰਗਰੀ ਨਹੀਂ ਰੱਖਿਆ ਜਾਂਦਾ, ਆਪ ਹੀ ਲੰਗਰ ਬਣਾਉਂਦੇ ਹਨ, ਆਪ ਹੀ ਵਰਤਾਉਂਦੇ ਹਨ, ਨਾਲ ਹੀ ਨਾਲ ਗੁਰੂ ਦਾ ਸ਼ਬਦ ਦਾ ਜਾਪ ਆਪ ਕਰਦੇ ਹਨ, ਸੰਗ ਸੰਗਤ ਨੂੰ ਕਰਾਉਂਦੇ ਹਨ। ਸੋ ਇਹ ਨੌਜਵਾਨ ਦੇਖ ਰਹੇ ਹੋ ਤੁਸੀਂ, ਜਿੱਥੇ ਨੌਜਵਾਨ ਇੱਥੇ ਸੇਵਾ ਕਰਦੇ ਹਨ, ਉੱਥੇ ਬੀਬੀਆਂ, ਭੈਣਾਂ ਅਤੇ ਬੱਚੇ, ਬਜ਼ੁਰਗ ਵੀ ਇਹਨਾਂ ਦਾ ਸਾਥ ਦੇ ਰਹੇ ਹਨ। ਸੋ ਅ, ਬਹੁਤ ਹੀ ਪਿਆਰ ਦੇ ਨਾਲ ਇਹ ਨੌ- ਨੌਜਵਾਨ ਇੱਥੇ ਲੰਗਰ ਤਿਆਰ ਕਰਦੇ ਹਨ ਤੇ ਵਰਤਾਉਂਦੇ ਹਨ, ਸੇਵਾ ਕਰਦੇ ਹਨ ਤੇ ਕਰਾਉਂਦੇ ਹਨ। ਸੋ ਦੇਖ ਰਹੇ ਹੋ ਤਸਵੀਰਾਂ ਤੁਸੀਂ ਸ੍ਰੀ ਫ- ਫਤਿਹਗੜ੍ਹ ਸਾਹਿਬ, ਸ੍ਰੀ ਹਰਗੋਬਿੰਦ ਸਾਹਿਬ ਵੈਲਫੇਅਰ ਸੋਸਾਇਟੀ ਨਸਰਾਲੀ ਨੇੜੇ ਗੋਬਿੰਦਗੜ੍ਹ ਦੇ ਨੌਜਵਾਨਾਂ ਵੱਲੋਂ ਇਹ ਲੰਗਰ ਲਾਇਆ ਜਾਂਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਸੰਸਥਾ ਦੇ ਪ੍ਰਧਾਨ ਦੇ ਨਾਲ। ਪ੍ਰਧਾਨ ਜੀ, ਬਹੁਤ ਵੱਡਾ ਉਪਰਾਲਾ ਹੈ ਤੇ ਹਰੇਕ ਸਾਲ ਇੱਥੇ ਸਾਰੇ ਨੌਜਵਾਨ ਇਕੱਠੇ ਹੁੰਦੇ ਆ ਤੇ ਉਪਰਾਲਾ ਕਰਦੇ ਆ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਉਪਰਾਲਾ ਸਾਰੇ ਨਗਰ ਰਲ ਮਿਲ ਕੇ ਕਰਦਾ ਹੈ, ਜੋ ਕਿ ਹਰੇਕ ਸਾਲ ਕੀਤਾ ਜਾਂਦਾ ਹੈ ਤੇ ਸ਼ਹੀਦੀ ਜੋੜ ਮੇਲ ਦੇ ਵਿੱਚ ਵੀ ਲੰਗਰ ਲਗਾਇਆ ਜਾਂਦਾ ਹੈ। ਤੇ ਉਹ ਤੋਂ ਉਪਰੰਤ ਤੇਰਾ ਆਪਣਾ ਇੱਕ ਜਨਵਰੀ ਨੂੰ ਤੇ ਇਕੱਤੀ ਦਸੰਬਰ ਨੂੰ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਸਾਰੇ ਨੌਜਵਾਨ ਰਲ ਮਿਲ ਕੇ ਉਪਰਾਲਾ ਕਰਦੇ।
ਤੇ ਦੇਖਿਆ ਜਾਵੇ ਤੇ ਸਾਰੇ ਨੌਜਵਾਨ ਇੱਕ ਤੋਂ ਵੱਧ ਅ, ਸੇਵਾ ਕਰਦੇ ਆ ਤੇ ਸਾਰੇ ਨੌਜਵਾਨ ਕੋਈ ਚੰਚਲ ਮਤ ਨਹੀਂ ਕਰਦਾ ਤੇ ਸਾਰੇ ਨਸ਼ੇ ਤੋਂ ਰਹਿਤ।
ਹਾਂਜੀ, ਇਹ ਗੱਲ ਬਹੁਤ ਵੱਡੀ ਗੱਲ ਹੈ ਜੀ, ਜਿਹੜੇ ਕਿ ਨਸ਼ੇ ਤੋਂ ਮੁਕਤ ਨੌਜਵਾਨ ਸਾਰੇ ਰਲ ਮਿਲ ਕੇ ਇਕਜੁੱਟ ਹੋ ਕੇ ਸੇਵਾ ਕਰਦੇ ਨੇ ਜੀ, ਤੇ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਲੰਗਰ ਨੂੰ ਅਹ ਸੰਪੂਰਨ ਕਰਦਾ ਹੈ।
ਸੋ ਅ, ਭਾਜੀ, ਤੁਸੀਂ ਹਰ ਸਾਲ ਇੱਥੇ ਆਉਂਦੇ ਆ ਤੇ ਜਿਹੜਾ ਨ- ਨੌਜਵਾਨ ਛੋਟਾ ਦਿਖਦਾ ਹੈ, ਆਮ ਤੌਰ ਤੇ ਤਾਂ ਦੇਖਿਆ ਜਾਂਦਾ ਹੋਵੇ ਵੱਡੇ ਨੂੰ ਪਦਵੀ ਦਿੱਤੀ ਜਾਂਦੀ ਹੈ, ਪਰ ਤੁਹਾਡੀ ਚ ਖਾਸੀਅਤ ਆ, ਤੁਸੀਂ ਛੋਟੇ ਨੂੰ ਪਦਵੀ ਦਿੰਦੇ ਆ, ਤੇ ਕੀ ਕਰਨਾ?
ਸਾਡੇ ਨਾ ਜੀ ਇੱਕ ਆਪਣੇ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ, ਗੁਰੂਆਂ ਦੀ ਦੇਣ ਹੈ ਜੀ। ਸਾਡੇ ਤੇ ਇਹ ਕਹਿੰਦੇ ਨੇ ਜੀ ਮਹਾਰਾਜ ਕਿ ਸਿੰਘ ਸਜੋ ਵੀ ਗੁਰੂ ਦੇ ਲੜ ਲੱਗੋ। ਜੇ ਅਸੀਂ ਦੇਖਿਆ ਵੀ ਸਾਡੇ ਜਿੰਨੇ ਛੋਟੇ ਬੱਚੇ ਨੇ, ਵੀ ਛੋਟਿਆਂ ਨੂੰ ਉੱਪਰ ਲੈ ਕੇ ਆਓ ਤਾਂ ਹੀ ਵੱਡੇ ਉੱਪਰ ਜਾਣਗੇ। ਹੁਣ ਅੱਜ ਕੱਲ੍ਹ ਜਿਹੜੇ ਦਰ ਦਰ ਭਟਕ ਰਹੇ ਨੇ ਆਪਣੇ, ਜਿਵੇਂ ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਫੈਲਿਆ ਹੋਇਆ। ਤੁਸੀਂ ਲੰਗਰ ਦੇ ਵਿੱਚ ਆਏ ਆ, ਤੁਸੀਂ ਦੇਖੋ ਲੰਗਰ ਦੇ ਵਿੱਚ ਕਿੰਨੀ ਉਤਸ਼ਾਹ ਨਾਲ ਸਾਰੇ ਜਣੇ, ਜਿੰਨੇ ਵੀ ਇੱਥੇ ਸੇਵਾਦਾਰ ਆਪਣੇ ਆਏ ਹੋਏ ਨੇ, ਤਕਰੀਬਨ ਆਪਣੇ ਆਪਣੇ ਕੰਮ ਪੂਰੇ ਜੋਸ਼ ਨਾਲ ਕਰ ਰਹੇ ਨੇ। ਸਾਨੂੰ ਦੋ ਦਿਨ ਹੋ ਗਏ ਆ ਇੱਕ ਤਰੀਕ ਦਾ ਲੰਗਰ ਚਲਾਉਣ ਦੇ, ਦੋ ਦਿਨ ਹੋ ਗਏ ਸਾਨੂੰ ਲੰਗਰ ਲਗਾਉਣ ਦੀ ਤਿਆਰੀ ਕਰਦੇ ਨੂੰ। ਕਾਫੀ ਤਰ੍ਹਾਂ ਦੇ ਪਕਵਾਨ ਹੁੰਦੇ ਨੇ ਜੋ ਸੰਗਤ ਦਿੰਦੀ ਹੈ ਜੀ, ਅਸੀਂ ਇੱਥੇ ਲਗਾ ਦਿੰਦੇ ਹਾਂ। ਸਾਡੇ ਪਿੰਡ ਦਾ ਬੜਾ ਤਕੜਾ ਸਹਿਯੋਗ ਹੈ ਇਹਦੇ ਵਿੱਚ, ਲੰਗਰ ਦੇ ਵਿੱਚ, ਤੇ ਉੱਧਰ ਵੀ ਲਗਾਉਣਾ ਤੁਹਾਨੂੰ ਪਤਾ ਹੈ ਚੈਨਲ ਦੇ ਉੱਤੇ ਵੀਡੀਓ ਪੈਂਦੀ ਆ। ਤੁਹਾਡਾ ਵੀ ਇਸ ਚੀਜ਼ ਦੇ ਵਿੱਚ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਇਹ ਸਨ ਨਸਰਾਲੀ ਦੇ ਨੌਜਵਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਅਕਸਰ ਜੇ ਮੈਂ ਇੱਕ ਗੱਲ ਜ਼ਰੂਰ ਕਹਿ ਦੇਵਾਂ, ਅਕਸਰ ਜਦੋਂ ਅ, ਕਿਸੇ ਸੰਸਥਾ ਦੇ ਪ੍ਰਧਾਨ ਬਣਨਾ ਹੋਵੇ ਤਾਂ ਵੱਡਿਆਂ ਨੂੰ ਬਾਗਡੋਰ ਸੰਭਾਲੀ ਜਾਂਦੀ ਹੈ, ਪਰ ਇੱਥੇ ਛੋਟੇ ਨੌਜਵਾਨਾਂ ਨੂੰ ਬਾਗਡੋਰ ਸੰਭਾਲ ਕੇ ਇੱਥੇ ਨੌਜਵਾਨਾਂ ਦੇ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਸੋ ਪਿੰਡ ਨਸਰਾਲੀ ਸ੍ਰੀ ਹਰਿਗੋਬਿੰਦ ਸਾਹਿਬ ਸ਼ੋਸ਼ਲ ਐਂਡ ਵੈਲਫੇਅਰ ਸੋਸਾਇਟੀ ਨਸਰਾਲੀ ਨੇੜੇ ਮੰਡੀ ਗੋਬਿੰਦਗੜ੍ਹ ਦਾ ਇਹ ਲੰਗਰ ਆ, ਜਿਹੜਾ ਹਰ ਸਾਲ ਨੌ- ਨੌਜਵਾਨਾਂ ਵੱਲੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਠੰਡੇ ਬੁਰਜ ਦੇ ਨੇੜੇ ਲਾਇਆ ਜਾਂਦਾ ਹੈ। ਸੋ ਨੌਜਵਾਨਾਂ ਵੱਲੋਂ ਵੱਡਾ ਉਪਰਾਲਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਨੌਜਵਾਨ ਸਿੱਖੀ ਦੇ ਮਨਾਰੇ ਨੂੰ ਅੱਗੇ ਤੱਕ ਲਿਜਾਣ ਦੇ ਲਈ ਸਹਾਇਕ ਹੋਣਗੇ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਮੈਂ ਕੁਲਵਿੰਦਰ ਸਿੰਘ ਰਸੂਲਪੁਰ।